ਹਾਂਜੀ ਬਾਈ, ਇਹ ਆਪਣੇ ਪਿੰਡੋਂ ਭਰਾ ਹੈਗਾ। ਇਹ ਟਰਾਲੀ ਤੇ ਲਾਈਨਾਂ ਬਹੁਤ ਸੋਹਣੀਆਂ ਲਿਖਾਈਆਂ ਹੋਈਆਂ ਨੇ, ਤੁਹਾਨੂੰ ਮੈਂ ਸੁ- ਸੁਣਾਉਣਾ ਇੱਕ ਵਾਰੀ, ਤੁਸੀਂ ਦੇਖਿਓ। ਤੇ ਕਹਿੰਦਾ, ਮੱਥਾ ਲਾ ਤੇ ਅੱਖੀ ਤਮਾਸ਼ਾ ਵੇਖ, ਭੇਤ ਲੈ ਕੇ ਮਾਰਿਆ ਤਾਂ ਕੀ ਮਾਰਿਆ, ਹਨਾ। ਦੂਜੀ ਸਾਈਡ ਤੇ ਮਗਰਲੇ ਪਾਸੇ ਬਾਈ ਨੇ ਲਿਖਿਆ ਹੋਇਆ ਗੋਤ ਇਹ ਚਹਿਲ ਪਰਿਵਾਰ ਚੋਂ ਹੈ। ਤੇ ਇਧਰਲੀ ਸਾਈਡ ਬਾਈ ਦਾ ਲਿਖਿਆ ਹੋਇਆ, ਜਿਹਨੂੰ ਕੰਮ ਦਾ ਤਰੀਕਾ ਉਹਦੀ ਬਦਰੇ ਹੀ ਅਮਰੀਕਾ। ਤੇ ਇਧਰਲੇ ਪਾਸੇ ਵੀ ਆ ਲਾਈਨਾਂ ਬਹੁਤ ਸੋਹਣੀਆਂ ਲਿਖਾਈਆਂ ਨੇ। ਤੇ ਬਾਈ ਦਾ ਰੇਤਾ ਤੇ ਮਿੱਟੀ ਦਾ ਕੰਮ ਹੈ, ਹਨਾ। ਜੇ ਕਿਸੇ ਨੂੰ ਰੇਤੇ ਦੀ ਲੋੜ ਹੋਵੇ ਜਾਂ ਮਿੱਟੀ ਦੀ ਟਰਾਲੀ ਦੀ ਲੋੜ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਕਿੰਨਾ ਨੰਬਰ ਆ ਬਾਈ ਆ ਗੁਰਮੀਤ ਆਪਣਾ?
ਬਾਈ ਇਕਿਆਸੀ ਚਾਰ ਛਿਆਹਠ ਛਿਆਨਵੇਂ ਦੋ ਛਿਆਨਵੇਂ।
ਇਕਿਆਸੀ ਚਾਰ ਛਿਆਹਠ ਛਿਆਨਵੇਂ ਦੋ ਸੌ ਛਿਆਨਵੇਂ ਬਾਈ ਦਾ ਨੰਬਰ ਹੈ।
ਦੋ ਸੌ ਛਿਆਨਵੇਂ। ਬਾਕੀ ਮਸ਼ੀਨ ਆ ਬਾਈ ਰੰਦਾ ਆਪਣੇ ਕੋਲੇ, ਜੇ ਕਿਸੇ ਨੇ ਰੰਦੇ ਮਸ਼ੀਨ ਦੀ ਵੀ ਲੋੜ ਹੋਵੇ, ਦਿਹਾੜੀ ਤੇ ਜਾਂ ਠੇਕਾ ਕਰਨਾ ਹੋਵੇ ਮਿੱਟੀ ਚਕਾਉਣ ਦਾ, ਤਾਂ ਵੀ ਆਪਣੇ ਨਾਲ ਗੱਲਬਾਤ ਕਰ।
ਤੇ ਬਾਈ ਦਾ ਨੰਬਰ ਆ। ਬਾਕੀ ਸਿਰੇ ਜੇ ਕਿਸੇ ਨੇ ਮਿੱਟੀ ਦੀ ਟਰਾਲੀ ਦੀ ਲੋੜ ਆ ਜਾਂ ਰੇਤੇ ਦੀ ਟਰਾਲੀ ਲੋੜ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ ਤੇ ਤੁਹਾਡੇ ਪਿੰਡ ਪਹੁੰਚ ਜੂ। ਕਿਹੜੇ ਕਿਹੜੇ ਪਿੰਡਾਂ 'ਚ ਪਹੁੰਚਾ ਦੇਗਾ ਬਾਈ?
ਬਾਈ ਆਪਣੇ ਲਵੇ ਲਾਉਣੇ ਪੰਜ ਛੇ ਕਿਲੋਮੀਟਰ ਦੂਰ ਏਰੀਏ 'ਚ।
ਪੰਜ ਛੇ ਕਿਲੋਮੀਟਰ ਏਰੀਏ 'ਚ, ਜਿਵੇਂ ਕਾਲੇ ਕੀ, ਭੈਣੀ ਫੱਤਾ, ਸਪਾਲ ਕਲਾਂ ਤੇ ਇਧਰੋਂ ਕੋਟ ਦੋਨਾ, ਅਸਲ ਲਵੇ ਲਾਉਣੇ ਦੇ ਪਿੰਡਾਂ 'ਚ ਜੇ ਮਿੱਟੀ ਜਾਂ ਰੇਤਾ ਚਾਹੀਦਾ ਹਨਾ, ਦੋਨੇ ਚੀਜ਼ਾਂ ਹੀ ਮਿਲ ਜਾਣਗੀਆਂ ਭਰਾਵੋ, ਤੇ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ।
ਧੂਰਕੋਟ।
ਧੰਨਵਾਦ ਆ ਜੀ।